ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਬਰਨਾਲਾ ਸਾਰੇ ਬਰਨਾਲਾ ਜ਼ਿਲ੍ਹਾ ਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹਾਂਗਾ। ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਜ਼ਿਲ੍ਹੇ ਬਰਨਾਲੇ ਦੇ ਵਿੱਚ ਅਸੀਂ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ। ਕੰਟਰੋਲ ਰੂਮ ਦਾ ਮੇਨ ਮਕਸਦ ਇਹੀ ਹੈ ਕਿ ਰੂਮਰਸ ਨੂੰ ਟੈਕਲ ਕਰਨ ਵਾਸਤੇ ਮਿਸਇਨਫੋਰਮੇਸ਼ਨ ਲੋਕਾਂ ਤੱਕ ਨਾ ਫੈਲਣ, ਤੇ ਇਸ ਤੋਂ ਇਲਾਵਾ ਜੇਕਰ ਕਿਸੇ ਵੀ ਨਾਗਰਿਕ ਨੂੰ ਕੋਈ ਬਲੈਕ ਆਊਟ ਦੀ ਕੋਈ ਇਨਫੋਰਮੇਸ਼ਨ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਮੈਸੇਜ ਆ ਰਿਹਾ, ਉਹ ਜਾਣਨ ਵਾਸਤੇ ਅਸੀਂ ਇਹ ਕੰਟਰੋਲ ਰੂਮ ਸੈਟਅਪ ਕੀਤੇ ਜਾ ਰਹੇ ਨੇ। ਤੇ ਇਸ ਕੰਟਰੋਲ ਰੂਮ ਦਾ ਨੰਬਰ ਜ਼ੀਰੋ ਇੱਕ ਛੇ ਸੱਤ ਨੌਂ ਦੋ ਤਿੰਨ ਤਿੰਨ ਜ਼ੀਰੋ ਤਿੰਨ ਇੱਕ, ਨੌਂ ਸੱਤ ਸੱਤ ਨੌਂ ਪੰਜ ਚਾਰ ਪੰਜ ਇੱਕ ਜ਼ੀਰੋ ਜ਼ੀਰੋ, ਨੌਂ ਅੱਠ ਸੱਤ ਦੋ ਛੇ ਜ਼ੀਰੋ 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 ਚਾਰ ਜ਼ੀਰੋ। ਮੈਂ ਸਾਰੇ ਬਰਨਾਲਾ ਵਾਸੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜਿੰਨੇ ਵੀ ਅਫਵਾਹਾਂ ਨੇ, ਉਹਦੇ ਵਿੱਚ ਤੁਸੀਂ ਨਾ ਯਕੀਨ ਮੰਨੋ, ਤੇ ਜੇਕਰ ਕੋਈ ਵੀ ਤੁਹਾਨੂੰ ਅਫੀਸ਼ੀਅਲ ਇਨਫੋਰਮੇਸ਼ਨ ਚਾਹੀਦੀ, ਸਾਡੇ ਡੀਪੀਆਰਓ ਬਰਨਾਲਾ ਦੀ ਹੈਂਡਲ ਹੈਗਾ, ਉਹਨੂੰ ਤੁਸੀਂ ਫਾਲੋ ਕਰੋ ਜਾਂ ਤੋਂ ਆਪਣੀ ਹੈਲਪਲਾਈਨ ਨਾਲ ਤੁਸੀਂ ਤਾਲਮੇਲ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਹੈਲਪਲਾਈਨ ਤੇ ਅਸੀਂ ਚੌਵੀ ਘੰਟੇ ਵਾਸਤੇ ਸਟਾਫ ਨੂੰ ਵੀ ਡਿਪਿਊਟ ਕੀਤੇ ਗਏ ਨੇ ਤੇ ਕੁਇਕ ਰਿਸਪੌਂਸ ਟੀਮ ਵੀ ਅਸੀਂ ਸੈਟਅਪ ਕਰ ਦਿੱਤੇ ਗਏ ਨੇ। ਤਾਂ ਸਾਡੇ ਜਿੰਨੇ ਵੀ ਅਫਸਰਸ ਨੇ, ਉਹ ਸਟੇਸ਼ਨ ਹੀ ਹੋਣਗੇ ਤੇ ਇਹ ਸਾਰਾ ਕੁਝ ਅਸੀਂ ਪ੍ਰੀਪਰੇਟਰੀ ਐਕਸਰਸਾਈਜ਼ ਦੇ ਤਹਿਤ ਕਰ ਰਹੇ ਨੇ। ਕੋਈ ਡਰਨ ਦੀ, ਕੋਈ ਘਬਰਾਉਣ ਦੀ ਕੋਈ ਲੋੜ ਨਹੀਂ। ਇਸ ਤੋਂ ਇਲਾਵਾ ਪ੍ਰੋਹਿਬਿਟਰੀ ਆਰਡਰਸ, ਪਾਬੰਦੀ ਦੇ ਹੁਕਮਾਂ ਜ਼ਿਲ੍ਹੇ ਦੇ ਵਿੱਚ ਲਾਗੂ ਕਰ ਦਿੱਤੇ ਗਏ ਨੇ ਕੱਲ੍ਹ ਤੋਂ। ਇੱਕ ਤਾਂ ਆਪਣਾ ਪਟਾਖੇ ਤੇ ਪੂਰਨ ਤੌਰ ਤੇ ਪਾਬੰਦ ਨੇ, ਤੇ ਇਸ ਤੋਂ ਇਲਾਵਾ ਰਾਸ਼ਨ ਦੀ ਕਿਸੇ ਦੀ ਹੋਰਡਿੰਗ ਕਰਨ ਦੀ ਜਾਂ ਜਮਾਖੋਰੀ ਕਰਨ ਦੀ ਕੋਈ ਲੋੜ ਨਹੀਂ। ਸਬਜ਼ੀ ਹੋਵੇ, ਰਾਸ਼ਨ ਹੋਵੇ, ਦੁੱਧ ਹੋਵੇ, ਤੇਲ ਹੋਵੇ, ਸਫੀਸ਼ੀਐਂਟ ਅਮਾਉਂਟ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਉਪਲਬਧ ਨੇ ਤੇ ਇਹਦੇ ਵਿੱਚ ਕਿਸੇ ਨੂੰ ਕੋਈ ਡਰਨ ਦੀ ਕੋਈ ਲੋੜ ਨਹੀਂ। ਜੇਕਰ ਤੁਹਾਨੂੰ ਲੱਗ ਰਿਹਾ ਕੋਈ ਹੋਰਡਿੰਗ ਕਰ ਰਹੇ ਨੇ, ਉਹ ਤੁਸੀਂ ਸਾਡੇ ਧਿਆਨ 'ਚ ਲਿਆ ਸਕਦੇ ਹੋ, ਤੇ ਇਹਨਾਂ ਦੀ ਸਾਰਿਆਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਪ੍ਰਸ਼ਾਸਨ ਵੱਲੋਂ ਕੀਤੀ ਜਾਵੇਗੀ। ਇਸ ਤੋਂ ਇਲਾਵਾ ਡਰੋਨਸ ਵੀ ਹੁਣ ਅਸੀਂ ਪਾਬੰਦ ਕਰ ਚੁੱਕੇ ਨੇ। ਜ਼ਿਲ੍ਹੇ ਦੇ ਵਿੱਚ ਬਿਨਾਂ ਮਨਜ਼ੂਰੀ ਤੋਂ ਕੋਈ ਵੀ ਡਰੋਨ ਨਹੀਂ ਚਲਾ ਸਕਦੇ ਨੇ। ਜੇਕਰ ਸਾਨੂੰ ਪਾਏ ਜਾਂਦੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਵਾਂਗੇ। ਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਮੈਸੇਜ ਸਾਰਿਆਂ ਨੂੰ ਮੈਂ ਦੱਸਣਾ ਚਾਹਾਂਗਾ, ਜਿਹਨੇ ਬਲੈਕ ਆਊਟ ਦੇ ਵਿੱਚ ਸਾਰਿਆਂ ਨੂੰ ਪਤਾ ਹੈ, ਹੁਣ ਦੋ ਵਾਰ, ਇੱਕ ਵਾਰ ਸਾਡੀ ਡਰਿਲ ਵੀ ਹੋ ਚੁੱਕੀ ਹੈ ਤੇ ਕੱਲ੍ਹ ਵੀ ਅਸੀਂ ਬਲੈਕ ਆਊਟ ਕਰਵਾਏ ਸੀਗੇ ਜ਼ਿਲ੍ਹੇ ਦੇ ਵਿੱਚ। ਜਦੋਂ ਵੀ ਬਲੈਕ ਆਊਟ ਅਨਾਉਂਸ ਹੁੰਦੀ ਹੈ, ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਲਾਈਟਸ ਆਪ ਹੀ ਬੰਦ ਕਰ ਦੇਣ ਤੇ ਨਾਲ ਦੀ ਨਾਲ ਜਿੰਨੇ ਵੀ ਕਰਟਨਸ ਨੇ, ਵਿੰਡੋਜ਼ ਨੇ, ਉਹਨੂੰ ਬੰਦ ਰੱਖਣ। ਕੋਸ਼ਿਸ਼ ਇਹੀ ਹੋਣ ਕਿ ਰੋਸ਼ਨੀ ਨਾ ਹੋਵੇ। ਤੇ ਇਹਦੇ ਵਿੱਚ ਸਾਡੀ ਅਬਜ਼ਰਵੇਸ਼ਨ 'ਚ ਇਹ ਆਇਆ, ਜਿੰਨੇ ਵੀ ਸਾਡੀ ਸੋਲਾਰ ਲਾਈਟ ਨੇ ਜਾਂ ਜਿੰਨੇ ਵੀ ਸਾਡੀ ਸੀਸੀਟੀਵੀ ਨੇ, ਉਹ ਚੱਲਦੇ ਰਹਿੰਦੇ ਨੇ, ਉਹਨੂੰ ਵੀ ਆਪਾਂ ਕੋਸ਼ਿਸ਼ ਕਰੀਏ ਉਹ ਵੀ ਬੰਦ ਰਹਿਣ। ਸਾਡੀ ਕੋਸ਼ਿਸ਼ ਇਹੀ ਰਹੇ ਕਿ ਕੋਈ ਵੀ ਰੋਸ਼ਨੀ, ਕੋਈ ਵੀ ਜਿਹੜੀ ਲਾਈਟ ਹੈ, ਉਹ ਬਾਹਰੋਂ ਜਾਂ ਉੱਪਰੋਂ ਨਾ ਦਿਖਣ। ਤੇ ਦੁਬਾਰਾ ਮੈਂ ਸਾਰਿਆਂ ਨੂੰ ਇਹ ਆਸ਼ਵਾਸਨ ਦੇਣਾ ਚਾਹਾਂਗਾ ਕਿ ਪ੍ਰਸ਼ਾਸਨ ਲੈਵਲ ਤੇ ਸਾਰੀ ਤਿਆਰੀ ਕੀਤੀ ਜਾ ਚੁੱਕੇ ਨੇ ਤੇ ਕੋਈ ਘਬਰਾਉਣ ਦੀ, ਕੋਈ ਡਰਨ ਦੀ ਕੋਈ ਲੋੜ ਨਹੀਂ। ਜੇਕਰ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ, ਤੁਸੀਂ ਸਾਡੇ ਨਾਲ ਰਾਬਤਾ ਰੱਖ ਸਕਦੇ ਹੋ। ਧੰਨਵਾਦ।